ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਵੇਂ ਹੋ ਸਾਰੇ? ਠੀਕ ਠਾਕ ਹੋ? ਅਸੀਂ ਵੀ ਸਾਰੇ ਠੀਕ, ਵਧੀਆ, ਰਾਜੀ ਖੁਸ਼ੀ। ਤੇ ਉਮੀਦ ਕਰਦੇ ਤੁਸੀਂ ਵੀ ਸਾਰੇ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਮੇਰੀ YouTube family, ਅੱਜ ਆਪਾਂ ਪਾਉਣ ਲੱਗੇ ਜੀ ਲਸਣ ਦਾ ਅਚਾਰ। ਤੇ ਲਸਣ ਦਾ ਅਚਾਰ ਤੁਹਾਨੂੰ ਦੱਸਦੀ ਹਾਂ ਮੈਂ ਕਿਵੇਂ ਪਾਉਣੀ। ਇਹਦੇ ਵਿੱਚ ਆਪਾਂ ਪਾਇਆ ਜੀ ਕਾਲੀ ਮਿਰਚ, ਆਹ ਜਿਹੜਾ ਅੰਬ ਦੇ ਅਚਾਰ ਵਾਲਾ ਰਲਿਆ ਮਸਾਲਾ ਉਹ ਆ ਜੀ। ਆਹ ਇੱਕ ਮੇਥਰੇ ਇਕੱਲੇ ਲੈ ਲਏ ਆਪਾਂ, ਆਹ ਲੈ ਲਈ ਸੌਂਫ ਜੀ, ਆਹ ਜਵੈਣ ਲੈ ਲਈ ਆ ਤੇ ਆਹ ਰਾਈ ਲੈ ਲਈ ਆ। ਤੇ ਬਾਕੀ ਦਾ ਆਪਾਂ ਮਸਾਲੇ ਤੁਹਾਨੂੰ ਫੇਰ ਪੁੱਛ ਕੇ ਵੇਖ ਕੇ ਦੱਸਦੇ ਆਂ ਵੀ ਕੀ ਕੁਛ ਪਾਉਣਾ ਹਜੇ। ਕੇਰਾਂ ਇਹਨਾਂ ਨੂੰ ਆਪਾਂ ਰੋਸਟ ਵੀ ਕਰਨਾ ਥੋੜ੍ਹਾ ਜਿਹਾ ਕਰਕੇ ਰੋਸਟ, ਤੇ ਫਿਰ ਆਪਾਂ ਇਹਨਾਂ ਨੂੰ ਥੋੜ੍ਹਾ ਮੋਟਾ ਮੋਟਾ ਜਿਹਾ ਪੀਸਾਂਗੇ, ਬਾਹਲਾ ਬਰੀਕ ਨਹੀਂ ਕਰਨਾ ਜਾਂਦੀ, ਮੋਟਾ ਮੋਟਾ ਜਿਹਾ ਦਰੜਾ ਫਰੜਾ ਜਿਹਾ ਕਰ ਲਾਂਗੇ। ਸਾਰੀਆਂ ਚੀਜ਼ਾਂ ਤੇ ਸਰ੍ਹੋਂ ਦੇ ਤੇਲ ਦੇ ਵਿੱਚ ਪਾਵਾਂਗੇ ਕਿ ਸਿਰਕਾ ਵੀ ਪਾਵਾਂਗੇ, ਇਹਦੇ ਆਮਚੂਰ ਵੀ ਪਾਵਾਂਗੇ। ਕਹਿੰਦੇ ਗੁੜ ਪਾਓ ਵਿੱਚ ਥੋੜ੍ਹਾ ਜਿਹਾ, ਮੈਂ ਗੁੜ ਪਾ ਲਾਂਗੇ ਆਪਾਂ ਜੀ। ਆਪਾਂ ਕੜਾਹੀ ਧਰ ਲਈ ਆ, ਹੁਣ ਇਹ 'ਚ ਪਾ ਦਿੰਦੇ ਤੇਲ। ਇਹਨੂੰ ਆਪਾਂ ਰੋਸਟ ਕਰਾਂਗੇ ਹੁਣ। ਸਾਰੇ ਆਪਾਂ ਰੋਸਟ ਕਰੀ ਜਾਣੇ ਆ ਨਾਲ ਦੀ ਨਾਲ ਹੀ। ਲਓ ਜੀ, ਆਪਣੇ ਇਹ ਵੀ ਰੋਸਟ ਹੋ ਗਿਆ। ਮਾੜਾ ਮਾੜਾ ਸੇਕ ਲਵਾਉਣਾ ਇਹਨਾਂ ਨੂੰ ਵੀ ਜਾਂਦੀ ਇਹਨਾਂ ਦਾ ਨਾ ਉਹ ਸਲਾਬ ਜਿਹੀ ਮਰ ਜੂਗੀ। ਨਾ ਤਾਂ ਛੇਤੀ ਪੀਸੇ ਜਾਣਗੇ। ਚਲੋ ਸਾਰੇ ਇਕੱਠੇ ਕਰ ਕਰਕੇ ਐਂ ਕਰ ਲੈਣੇ ਆਪਾਂ। ਦੇਸੀ ਤਰੀਕੇ ਨਾਲ ਹੀ ਪਾਵਾਂਗੇ ਆਪਾਂ ਤਾਂ।
ਆਹ ਲਓ ਜੀ, ਹੁਣ ਆਪਣੀ ਰਹਿ ਗਈ ਰਾਈ, ਥੋੜ੍ਹਾ ਹੀ ਪਾਉਣਾ ਆਪਾਂ ਇਹ 'ਚ ਤਾਂ। ਇਹਨੂੰ ਵੱਖਰੀ ਰੱਖਾਂਗੇ ਥੋੜ੍ਹੀ ਜਿਹੀ। ਤਵੇ 'ਤੇ ਭੁੰਨ ਲਈ ਆਪਾਂ ਸਾਰਾ ਕੁਛ। ਜਿਹੜਾ ਆਪਣਾ ਰਾਲਾ ਆ ਅੰਬ ਦਾ ਅਚਾਰ ਦਾ ਮਸਾਲਾ ਸੀਗਾ, ਉਹ ਵੀ ਵਿੱਚੇ ਪਾਤਾ ਮੈਂ, ਥੋੜ੍ਹਾ ਜਿਹਾ ਪਿਆ ਸੀਗਾ। ਇਹਨੂੰ ਵੀ ਆਪਾਂ ਹੀ ਕਰ ਲੈਣਾ। ਇਹ ਸਿਰਫ ਨਮੀ ਜਿਹੀ ਮਾਰਨੀ ਇਹਦੀ, ਬਾਹਲਾ ਨਹੀਂ ਰੋਸਟ ਕਰਨਾ ਜਾਂਦੀ। ਲਓ ਜੀ, ਇਹਨੂੰ ਆਪਾਂ ਕੁੰਡੇ ਨਾਲ ਹੀ ਰਗੜ ਲਾਂਗੇ ਬਸ, ਬਾਹਲਾ ਰਗੜਨੇ ਨਹੀਂ, ਵੀ ਬਰੀਕ ਜਿਹੀ ਮਿਰਚ ਹੋ ਜੂਗੀ। ਚਲ ਕਾਲੀ ਮਿਰਚ ਜਿਹੜੀ ਪਾਈ ਮੋਟੀ ਵਾਲੀ ਇਹ। ਮਸਾਲੇ ਆਪਣੇ ਗਏ ਸਾਰੇ ਦਰੜ ਕਰੇ, ਸਾਰੇ ਮਸਾਲੇ ਦਰੜ ਕਰ ਲਿਆ ਆਪਾਂ ਗਰਮ ਰੋਸਟ ਕਰਕੇ। ਤੇ ਇੱਧਰ ਆਪਾਂ ਧਰਤਾ ਤੇਲ ਜੀ। ਲਓ ਜੀ, ਇਹ ਆਪਣਾ ਲਸਣ ਸੀਗਾ, ਆਪਾਂ ਚੁੱਲ੍ਹੇ ਨੂੰ ਬੰਦ ਹੀ ਕਰ ਦਿੰਨੇ ਆ, ਥੱਲੇ ਲਾ ਲੈ।
ਬਾਹਲਾ ਤੇਲ ਵਾਲੇ ਵਾਲਾ ਨਹੀਂ ਹੋਣਾ ਚਾਹੀਦਾ, ਬਸ ਕੇਰਾਂ ਆਪਾਂ ਜਿਵੇਂ ਹੁਣ ਮੈਂ ਪਾ ਲਿਆ, ਬਸ ਆਈਂ ਪਾਉਣਾ ਸੀ ਇਹਦੇ 'ਚ। ਆਪਾਂ ਦੋ ਵਾਰੀ ਕਰਕੇ ਪਾਉਣਾ ਪੈਣਾ, ਲਸਣ ਜ਼ਿਆਦਾ ਹੈ ਨਾ ਆਪਣਾ। ਅੱਧਾ ਆਪਾਂ ਨੂੰ ਕੇਰਾਂ ਪਾਉਣਾ ਪੈਣਾ, ਅੱਧਾ ਕੇਰਾਂ ਪਾਉਣਾ ਪੈਣਾ। ਇਹ ਹੁਣ ਆਪਣਾ ਲਸਣ ਭੁੱਜ ਚੱਲਿਆ, ਇੰਨਾ ਕੁ ਰਹਿ ਗਿਆ, ਆਪਾਂ ਦੁਬਾਰਾ ਬਣਾਵਾਂਗੇ ਇਹ। ਇਹ ਕਿਸੇ ਭਾਂਡੇ 'ਚ ਕੱਢ ਲਾਂਗੇ ਤੇ ਮੁੜ ਕੇ ਆਪਾਂ ਹੋਰ ਦੂਜਾ ਬਣਾ ਲਾਂਗੇ। ਲਓ ਜੀ, ਹੁਣ ਆਪਾਂ ਪਾ ਦਿੰਦੇ ਹਾਂ ਇਹ 'ਚ ਮਸਾਲਾ, ਅੱਧਾ ਮਸਾਲਾ ਪਾ ਦਿੰਦੇ ਹਾਂ, ਅੱਧਾ ਮਸਾਲਾ ਉਹਦੇ 'ਚ ਪਾ ਦਿਆਂਗੇ। ਹੁਣ ਆਪਾਂ ਇਹ 'ਚ ਪਾਉਣੇ ਲੂਣ ਮਿਰਚ। ਆਪਾਂ ਦੋ ਚਮਚੇ ਇਹਦੇ 'ਚ ਮਿਰਚਾਂ ਦੇ ਪਾ ਦਿੰਦੇ ਹਾਂ ਲਾਲ ਦੇ, ਹੋਰ ਲਾ ਦਿੰਦੇ ਹਾਂ। ਬਾਅਦ 'ਚ ਆਪਾਂ ਇਕੱਠਾ ਪਾ ਕੇ ਸਮਾਨ ਫੇਰ ਧਰਾਂਗੇ। ਤਾਂ ਸਿਰਕਾ ਆਪਾਂ ਠੰਡੇ ਹੋਏ ਤੋਂ ਪਾਵਾਂਗੇ, ਸਿਰਕਾ ਵੀ ਪਾਉਣਾ ਇਹਦੇ ਵਿੱਚ, ਹੋ ਸਕਦਾ ਬੋਤਲ ਹੀ ਪਾਉਣੀ ਪੈ ਜੇ ਇਹਦੇ 'ਚ।
ਹਲਦੀ ਤਾਂ ਆਪਾਂ ਰੰਗ ਜੇ ਜਿਹਾ ਸੋਹਣਾ ਬਣ ਗਿਆ ਫਿਰ ਉਹੀ ਪਾ, ਉਨੀ ਕੁ ਪਾ ਦੇਣੀ ਆ। ਮੁੜ ਕੇ ਮਾੜਾ ਨੂਣ ਮਿਰਚ ਪਾ ਕੇ ਬਸ ਇਹਨੂੰ ਸੇਕ ਲਵਾ ਲਾਂਗੇ ਆਪਾਂ। ਹੁਣ ਰਹਿ ਗਿਆ ਆਪਣਾ ਨੂਣ ਪਾਉਣ ਵਾਲਾ। ਲਓ ਜੀ, ਆਪਾਂ ਪਾ ਦੇਣੇ ਨਮਕ। ਨਮਕ ਨਾਲ ਹੀ ਸਵਾਦ ਬਣਦਾ ਇਹ। ਇੱਕ ਕੜਛੀ ਫੁੱਲ ਪਾਤੀ ਨਮਕ ਦੀ ਆਪਾਂ, ਜੇ ਘੱਟ ਵੱਧ ਹੋਊਗਾ ਫਿਰ ਫੇਰ ਵੀ ਪੈ ਜਾਊਗਾ। ਹੁਣ ਆਪਾਂ ਇੰਨਾ ਕੁ ਸੇਕ ਲਵਾਵਾਂਗੇ ਇਹਨੂੰ। ਤੇ ਜਿਹੜੀ ਆਪਾਂ ਰਾਈ ਉਹ ਸਾਬਤੀ ਪਾਉਣੀ ਆ ਇਹਦੇ 'ਚ, ਜਿਹੜੀ ਭੁੰਨ ਕੇ ਰੱਖੀ ਸੀ ਆਪਾਂ, ਰੋਸਟ ਕੀਤੀ ਸੀ, ਉਹ ਆਪਾਂ ਸਾਬਤੀ ਪਾਤੀ ਇਹਦੇ 'ਚ। ਲਓ ਜੀ, ਆਪਣਾ ਸਿਰਕਾ ਕੱਲ੍ਹ ਨੂੰ ਠਾਰ ਕੇ ਪਾਵਾਂਗੇ। ਅਚਾਰ ਆਪਣਾ ਰੈਡੀ ਆ ਹੁਣ, ਦੇਖ ਸਕਦੇ ਹੋ ਤੁਸੀਂ, ਅਚਾਰ ਆਪਣਾ ਬਣ ਕੇ ਰੈਡੀ ਆ। ਇਹਦੇ ਵਿੱਚ ਇਕੱਲਾ ਸਿਰਕਾ ਪਾਉਣ ਵਾਲਾ ਰਹਿ ਗਿਆ। ਜੇ ਚਿੱਤ ਮੰਨਿਆ ਤੇ ਆਪਾਂ ਜਿਹੜਾ ਰਹਿੰਦਾ ਲਸਣ ਅਚਾਰ ਪਾਉਣ ਵਾਲਾ ਇਹਦੇ 'ਚ ਪਾ ਸਕਦੇ ਹਾਂ ਆਪਾਂ। ਗੁੜ ਪਾਵਾਂਗੇ ਥੋੜ੍ਹਾ ਜਿਹਾ ਅਤੇ ਆਪਾਂ ਮਿਕਸ ਹੀ ਕਰ ਦੇਣਾ, ਇੱਕ ਥਾਂ ਕਰ ਦੇਣਾ। ਅਤੇ ਇਹਦਾ ਰਹਿ ਗਿਆ ਸਿਰਕਾ ਪਾਉਣ ਵਾਲਾ ਆਪਣਾ ਇੱਕ।